ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਸਮੈਸਟਰ ਪਹਿਲੇ ਦੇ ਪਰਚੇ ਤੀਜੇ ਦਾ ਆਪਸ਼ਨ ਪਹਿਲਾ ਮੱਧਕਾਲੀ ਪੰਜਾਬੀ ਕਾਵਿ ਦੇ ਇੰਪੋਰਟੈਂਟ ਕੁਐਸਚਨਸ ਦੱਸਾਂਗੀ, ਜਿਹਦੇ ਵਿੱਚ ਮੈਂ ਸਿਰਫ ਤੁਹਾਨੂੰ ਭਾਗ ਪਹਿਲੇ ਦੇ ਹੀ ਦੱਸਾਂਗੀ, ਜਿਹੜਾ ਕਿ ਭਾਗ ਪਹਿਲੇ ਦੇ ਵਿੱਚ ਦੋ ਕੁਐਸਚਨਸ ਆਉਂਦੇ ਆ, ਜਿਹੜਾ ਕਿ ਉਹਨਾਂ ਵਿੱਚੋਂ ਇੱਕ ਕਰਨਾ ਹੁੰਦਾ ਹੈ 15 ਮਾਰਕਸ ਦਾ। ਉਹਦੇ ਇੰਪੋਰਟੈਂਟ ਕੁਐਸਚਨ ਮੈਂ ਅੱਜ ਤੁਹਾਨੂੰ ਦੱਸ ਦਿੰਦੀ ਆ। ਮੀਨਸ ਕਿ ਇਹ ਵਾਲੇ ਆ ਜਿਹੜੇ, ਉਹਦੇ ਵਿੱਚੋਂ ਜਿਹੜਾ ਫਰਸਟ ਆ, ਗੁਰਮਤਿ ਕਾਵਿ ਦਾ ਕਾਵਿ ਸ਼ਾਸਤਰ, ਦਾਰਸ਼ਨਿਕ ਪਿਛੋਕੜ ਅਤੇ ਪ੍ਰਵਿਰਤੀਆਂ। ਇਹ ਗੁਰਮਤਿ ਕਾਵਿ ਦੇ ਤਿੰਨ ਕੁਐਸਚਨਸ ਬਣਦੇ ਪਏ ਆ, ਠੀਕ ਆ। ਉਹਦੇ ਵਿੱਚ ਕਾਵਿ ਸ਼ਾਸਤਰ ਵੀ ਕਰਨਾ ਆ, ਦਾਰਸ਼ਨਿਕ ਪਿਛੋਕੜ ਵੀ ਤੇ ਪ੍ਰਵਿਰਤੀਆਂ ਵੀ। ਐਵੇਂ ਸੂਫੀ ਕਾਵਿ ਦਾ ਵੀ ਆ, ਸੂਫੀ ਕਾਵਿ ਦਾ ਵੀ ਕਾਵਿ ਸ਼ਾਸਤਰ, ਦਾਰਸ਼ਨਿਕ ਪਿਛੋਕੜ ਤੇ ਪ੍ਰਵਿਰਤੀਆਂ। ਐਂਡ ਕਿੱਸਾ ਕਾਵਿ ਦਾ ਵੀ ਸੇਮ ਆ, ਕਾਵਿ ਸ਼ਾਸਤਰ, ਦਾਰਸ਼ਨਿਕ ਪਿਛੋਕੜ ਤੇ ਪ੍ਰਵਿਰਤੀਆਂ। ਇਹ ਵਾਲੇ ਆਪਣੇ ਕੁਐਸਚਨਸ ਆ ਜਿਹੜੇ ਕਿ ਤੁਹਾਡੇ ਕਿ ਤਿੰਨ ਇਹਦੇ, ਤਿੰਨ ਇਹਦੇ ਤੇ ਤਿੰਨ ਇਹਦੇ, 9 ਹੋ ਜਾਂਦੇ ਆ ਟੋਟਲ। ਐਂਡ ਇੱਦਾਂ ਹੀ ਨਾਲ ਹੀ ਜਿਵੇਂ ਕਿ ਪੇਪਰ ਦੇ ਵਿੱਚ ਕਿਵੇਂ ਆਂਦਾ ਬਣ ਕੇ, ਜਿਵੇਂ ਕਿ ਗੁਰਮਤਿ ਕਾਵਿ ਦਾ ਆਂਦਾ ਆ, ਗੁਰਮਤਿ ਕਾਵਿ ਦਾ ਕਾਵਿ ਸ਼ਾਸਤਰ ਬਿਆਨ ਕਰੋ, ਹੋਰ ਆ ਸਕਦਾ ਵਾ, ਤੇ ਗੁਰਮਤਿ ਕਾਵਿ ਦਾ ਦਾਰਸ਼ਨਿਕ ਪਿਛੋਕੜ ਲਿਖੋ, ਐਵੇਂ ਬਣ ਕੇ ਆਂਦਾ। ਐਗਜ਼ਾਮਪਲ ਮੈਂ ਤੁਹਾਨੂੰ ਦੱਸਤਾ ਕਿ ਪੇਪਰ 'ਚ ਕਿਵੇਂ ਬਣ ਕੇ ਆਂਦੇ ਆ, ਠੀਕ ਹੈ। ਤੇ ਇਹ ਤੁਹਾਡੇ 9 ਕੁਐਸਚਨ ਬਣਦੇ ਸੀ, 9 ਜੋ ਕਿ 15 ਮਾਰਕਸ ਤੇ ਇੱਕ ਦੇ ਲਈ ਤੁਹਾਨੂੰ ਇਹ 9 ਜਿਹੜੇ ਆ ਟੌਪਿਕ ਇਹ ਪੜ੍ਹਨੇ ਪੈਣੇ ਆ, ਠੀਕ ਹੈ ਜੀ। ਇਹਦੇ ਵਿੱਚ ਜੋ ਇੰਪੋਰਟੈਂਟ, ਜ਼ਿਆਦਾ ਇੰਪੋਰਟੈਂਟ ਆ, ਉਹ ਹੈਗਾ ਆ ਸੂਫੀ ਕਾਵਿ ਤੇ ਕਿੱਸਾ ਕਾਵਿ ਦਾ ਕਾਵਿ ਸ਼ਾਸਤਰ ਆ ਰਿਹਾ ਵਾ ਜ਼ਿਆਦਾ, ਐਂਡ ਦਾਰਸ਼ਨਿਕ ਪਿਛੋਕੜ ਜ਼ਿਆਦਾ ਆ ਰਿਹਾ ਆ। ਕਿੱਸਾ ਕਾਵਿ ਦਾ ਵੀ ਸੇਮ ਹੀ ਹੈ, ਕਾਵਿ ਸ਼ਾਸਤਰ ਤੇ ਦਾਰਸ਼ਨਿਕ ਪਿਛੋਕੜ ਬਹੁਤ ਜ਼ਿਆਦਾ ਆ ਰਿਹਾ। ਇਹ ਦੋਨੋਂ ਟੌਪਿਕ ਤੁਸੀਂ ਜ਼ਰੂਰ ਕਰਕੇ ਜਾਇਓ। ਪ੍ਰਵਿਰਤੀਆਂ ਬਹੁਤ ਹੀ ਘੱਟ ਆ ਰਹੀਆਂ ਆ ਤੇ ਗੁਰਮਤਿ ਕਾਵਿ ਦਾ ਵੀ ਇਹ ਵਾਲਾ ਜਿਹੜਾ ਟੌਪਿਕ ਆ, ਇਹ ਬਹੁਤ ਜ਼ਿਆਦਾ ਘੱਟ ਆਉਂਦਾ ਆ, ਠੀਕ ਹੈ ਜੀ। ਇਹ ਸੀਗਾ ਇੰਪੋਰਟੈਂਟ ਕੁਐਸਚਨ ਸਿਰਫ ਭਾਗ ਪਹਿਲੇ ਦੇ ਆ, ਭਾਗ ਦੂਜੇ ਦੇ ਆਪਾਂ ਦੂਸਰੀ ਵੀਡੀਓ 'ਚ ਦੱਸਾਂਗੇ, ਠੀਕ ਆ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਤੁਹਾਡੇ ਲਈ ਯੂਜ਼ਫੁਲ ਹੈ, ਤਾਂ ਵੀਡੀਓ ਨੂੰ ਲਾਈਕ ਕਰ ਦਿਓ ਐਂਡ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।